ਸ਼੍ਰੀ ਅਕਾਲ ਦੋਸਤੋ, ਕਿ ਜੋ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਆ, ਜੋ ਕਿ ਇੱਕ ਪ੍ਰਵਾਸੀ ਹੈਵਾਨ ਹੀ ਕਹਿ ਸਕਦਾ ਉਸ ਬੰਦੇ ਨੂੰ, ਉਸ ਹੈਵਾਨ ਨੇ ਇੱਕ ਪੰਜ ਸਾਲ ਦੇ ਮਾਸੂਮ ਬੱਚੇ ਨੂੰ ਰੇਪ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਤਾ। ਸੋ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ, ਪਰਮਾਤਮਾ ਤੋਂ ਅਸੀਂ ਇਹੀ ਮੰਗਦੇ ਆ, ਪਰ ਉਸ ਨੂੰ ਇਨਸਾਫ ਵੀ ਮਿਲੇ। ਸੋ ਉਸ ਇਨਸਾਫ ਲਈ ਅੱਜ ਪੰਦਰਾਂ ਨੌ ਦੋ ਹਜ਼ਾਰ ਪੱਚੀ ਜਾਣੀ ਕਿ ਦਿਨ ਸੋਮਵਾਰ ਦਰਬਾਰ ਬਾਬਾ ਮੋਹਕਮਦੀਨ ਸ਼ਾਹ ਬੜਾ ਪਿੰਡ ਵਿਖੇ ਤਿੰਨ ਵਜੇ ਰੋਸ ਪ੍ਰਦਰਸ਼ਨ ਕੀਤਾ ਜਾਣਾ ਆ। ਉਸ ਚੀਜ਼ ਬਾਰੇ ਇਹ ਗੱਲ ਕਹੀ ਜਾਣੀ ਆ ਕਿ ਅੱਜ ਜਿਹੜੇ ਬੜੇ ਪਿੰਡ ਦੇ ਵਿੱਚ ਜੋ ਬੜੇ ਪਿੰਡ ਦੇ ਵਿੱਚ ਪ੍ਰਵਾਸੀ ਲੋਕ ਰਹਿੰਦੇ ਨੇ, ਕੀ ਉਹ ਇਹ ਬੜੇ ਪਿੰਡ ਦੇ ਵਿੱਚ ਰਹਿਣ ਦੇ ਹੱਕਦਾਰ ਹੈਗੇ ਆ ਕਿ ਨਹੀਂ ਹੈਗੇ ਆ? ਇਹਨਾਂ ਨੂੰ ਇੱਥੇ ਪਿੰਡ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਆ ਜਾਂ ਇੱਥੋਂ ਪਿੰਡੋਂ ਬਾਹਰ ਕੱਢ ਦਿੱਤਾ ਜਾਣਾ ਚਾਹੀਦਾ ਆ? ਸੋ ਉਹਦੇ ਦੌਰਾਨ ਮੀਟਿੰਗ ਰੱਖੀ ਗਈ ਆ ਦਰਬਾਰ ਬਾਬਾ ਮੋਹਕਮਦੀਨ ਸ਼ਾਹ ਤੇ ਕੈਂਡਲ ਮਾਰਚ ਵੀ ਕੱਢਿਆ ਜਾਊਗਾ। ਸੋ ਸਾਰਿਆਂ ਨੇ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰਨੀ ਆ। ਜੋ ਵੀ ਮੇਰੇ ਵੀਰ ਤੇ ਭੈਣ ਭਰਾ ਇਹ ਮੇਰੀ ਵੀਡੀਓ ਦੇਖ ਰਹੇ ਆ, ਸੋ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹ ਮਾਸੂਮ ਪੰਜ ਸਾਲਾ ਬੱਚੇ ਨੂੰ ਇਨਸਾਫ ਮਿਲ ਸਕੇ। ਗਲਤੀ ਇੱਕ ਨੇ ਕੀਤੀ ਆ, ਭੁਗਤਣਾ ਸਾਰਿਆਂ ਨੂੰ ਹੀ ਪੈਣਾ ਆ ਜਿਨ੍ਹਾਂ ਨੇ ਆਹ ਕੰਮ ਕੀਤਾ ਆ, ਜੋ ਪ੍ਰਵਾਸੀ ਲੋਕ ਨੇ। ਸੋ ਮੈਂ ਇਹੀ ਫਿਰ ਤੋਂ ਦੁਬਾਰਾ ਬੇਨਤੀ ਕਰਨੀ ਚਾਹੂੰਗਾ ਕਿ ਤਿੰਨ ਵਜੇ ਦਰਬਾਰ ਬਾਬਾ ਮੋਹਕਮਦੀਨ ਸ਼ਾਹ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰਨੀ ਆ। ਸੋ ਇਹ ਬਹੁਤ ਹੀ ਬਹੁਤ ਹੀ ਜ਼ਿਆਦਾ ਦੋਸਤੋ ਜੋ ਵੀ ਕੰਮ ਹੋਇਆ, ਬਹੁਤ ਮੰਦਭਾਗੀ ਘਟਨਾ ਵਾਪਰੀ ਆ, ਸ਼ਰਮਨਾਕ ਕਰਤੂਤ ਕੀਤੀ ਉਸ ਬੰਦੇ ਨੇ। ਬਾਕੀ ਗੁਰਦੁਆਰਿਆਂ ਦੇ ਵਿੱਚ ਵੀ ਅਨਾਊਂਸਮੈਂਟ ਕਰਾ ਦਿੱਤੀ ਗਈ ਆ ਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਸ ਨੰਨੀ ਜਾਨ ਨੂੰ ਇਨਸਾਫ ਮਿਲ ਸਕੇ। ਜੋ ਧੰਨਵਾਦ ਜੀ।